ਕੀ ਨਾਮ ਹੈ
ਭਰੇ ਮਨ ਨਾਲ ਗੱਲ ਕਹਿ ਰਹੇ ਹਾਂ
ਅਵਿਨਾਸ਼ ਸ਼ਰਮਾ ਜੀ।
ਭਾਜੀ? ਅੱਜ ਤਾਂ ਧਰਨਾ ਲਗਾਇਆ ਸੀ,
ਵੀ ਜਿਹੜੇ
ਹਾਂਜੀ ਹਾਂਜੀ।
ਇਹਦੇ ਬਾਰੇ ਜਾਣ
ਤੁਸੀਂ ਅੱਜ ਬਜ਼ੁਰਗ ਬੈਠੇ ਹੋ,
ਇਹ ਧਰਨਾ ਸਾਡਾ ਸੀ ਇਕੱਲਾ ਅੱਜ ਦਾ ਧਰਨਾ, ਇਹ ਧਰਨਾ ਕਈ ਕਈ ਧਰਨੇ ਬਿਜਲੀ ਬੋਰਡ ਦੇ ਖਿਲਾਫ ਲਾ ਮੈਨੇਜਮੈਂਟ ਲੱਗ ਰਿਹਾ, ਪਰ ਬਿਜਲੀ ਬੋਰਡ ਦੀ ਮੈਨੇਜਮੈਂਟ ਜਿਹੜੀ ਹੈ ਉਹ ਆਪਣੇ ਜੈਸ ਤੋਂ ਬਸ ਨਹੀਂ ਕਰ ਕਰ ਰਹੇ ਔਰ ਅਸੀਂ ਲਗਾਤਾਰ ਇਸ ਗੱਲ ਦੀ ਲੜਾਈ ਹੈ।
ਇਹ ਪਹਿਲਾਂ ਵੀ ਬਹਿੰਦੇ ਹੁੰਦੇ ਸੀ ਇਹਨਾਂ ਤੇ, ਅੱਜ ਵੀ ਤੁਸੀਂ ਪਿੱਟ ਸਿਆਪਾ ਕਰ ਰਹੇ ਹੋ। ਸਾਥੀਓ,
ਅੱਜ ਦਾ ਧਰਨਾ ਵੀ ਅਸੀਂ ਤੱਕ ਲਗਾ ਕੇ ਅਸੀਂ ਬਕਾਇਦਾ ਛੱਬੀ ਦਿਨ ਪਹਿਲਾਂ ਅਸੀਂ ਬਕਾਇਦਾ ਨੋਟਿਸ ਦੇ ਕੇ ਆਏ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ, ਔਰ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇਹ ਨਹੀਂ ਸਮਝਿਆ ਕਿ ਛੱਬੀ ਦਿਨ ਵਿੱਚ ਅਸੀਂ ਕੋਈ ਮੀਟਿੰਗ ਦਿੱਤੀ ਹੈ, ਹੋਰ ਗੱਲ ਹੈ, ਕੋਈ ਤਿਆਰ ਨਹੀਂ।
ਦੋ ਹਜ਼ਾਰ ਸੋਲਾਂ ਤੋਂ ਲੈ ਕੇ ਸਾਡੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੀ ਭਲਾਈ ਵਾਸਤੇ ਪੇ ਕਮਿਸ਼ਨ ਬਣਾਇਆ। ਅੱਜ
ਔਰ ਬਿਜਲੀ ਬੋਰਡ ਵੀ ਇਸ ਗੱਲ ਤੇ ਖੜੀ ਹੈ ਕਿ ਠੀਕ ਹੈ ਜੇ pension ਲੜਦੇ ਨੇ, ਕੋਈ ਗੱਲ ਨਹੀਂ ਹੈ, ਬਜ਼ੁਰਗ ਹੈ ਕਿ ਕੋਈ ਗੱਲ ਨਹੀਂ, ਪਰ ਅਸੀਂ ਬਜ਼ੁਰਗਾਂ ਨੇ ਬਕਾਇਦਾ ਜਿਹੜਾ ਸਾਡਾ ਫੈਸਲਾ ਸੀ ਕਿ ਅਸੀਂ ਜੇ ਬਿਜਲੀ ਬੋਰਡ ਨੂੰ ਇੱਥੇ ਤੱਕ ਲੈ ਗਏ ਹਾਂ, ਜੇ ਬਿਜਲੀ ਬੋਰਡ ਨੂੰ ਉਸਾਰਿਆ, ਉਹ ਸਾਰੀ ਸਾਡਾ ਬਹੁਤ ਵੱਡਾ ਹੱਥ ਹੈ, ਸਾਡੇ ਸਾਡਾ ਹੀ ਉਹ ਹੈ, ਤੇ ਇਸ ਕਰਕੇ ਜੇ ਬਿਜਲੀ ਬੋਰਡ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਲੜਦੇ ਰਹਾਂਗੇ।
ਪੰਜ ਸਾਲ ਦੇ ਵਿੱਚ ਸਾਨੂੰ ਇਨਸਾਫ ਨਹੀਂ ਮਿਲਿਆ, ਦੋ ਸਰਕਾਰਾਂ ਬਦਲ ਗਈਆਂ। ਭੱਟਲ ਸਾਹਿਬ ਨੇ ਸਾਨੂੰ ਕੱਲੀ ਕੱਲੀ ਗੱਲ, ਕੱਲੀ ਕੱਲੀ ਮੰਗ ਸਾਰਿਆਂ ਨੂੰ ਦੱਸ ਦੱਸ ਦਿੱਤੀ ਹੈ।
ਔਰ ਅਸੀਂ ਲਗਾਤਾਰ ਕਿਸੇ ਕਾਫੀ ਸਮੇਂ ਤੋਂ ਪਿੱਛੇ ਲੜਦੇ ਹਾਂ ਕਿ ਸਾਡਾ ਜਿੱਥੇ ਤੱਕ ਸਕੇਲਾਂ ਦੀ ਗੱਲ ਵੱਖਰੀ ਗੱਲ ਹੈ, ਉਹਦੇ ਨਾਲ ਦੋ ਕੈਸ਼ ਦੇ ਮੈਡੀਕਲ ਸਕੀਮ ਹੈ ਕਿ ਤੇਈ ਸਾਲਾ ਤੇਈ ਸਾਲਾ ਸਕੇਲ ਹੈ, ਉਹਦੇ ਸੰਬੰਧ 'ਚ ਹੈ, ਇਹਦੇ ਨਾਲ ਹੋਰ ਵੀ ਕਾਫੀ ਮੰਗਾਂ ਨੇ, ਪਰ ਬਿਜਲੀ ਬੋਰਡ ਦੀ ਮੈਨੇਜਮੈਂਟ ਇਸ ਗੱਲ ਨੂੰ ਖਤਮ ਕਰਨ ਨੂੰ ਤਿਆਰ ਨਹੀਂ।
ਅਸੀਂ ਸਾਡੀ ਸਟੇਟ ਕਮੇਟੀ ਦੇ ਸੱਦੇ ਤੇ ਭਾਵੇਂ ਆ ਮੰਤਰੀਆਂ ਦਾ ਘਿਰਾਓ ਹੋਵੇ, ਭਾਵੇਂ ਅਸੀਂ ਮੰਗ ਰੋਸ ਕੀਤਾ ਹੋਵੇ, ਭਾਵੇਂ ਅਸੀਂ ਧਰਨੇ ਦਿੱਤੇ ਹੋਣ,
ਇਸ ਮੁੱਦੇ ਨੂੰ ਲੈ ਕੇ ਤੁਹਾਡੀ ਇਹਨਾਂ ਨਾਲ ਕੋਈ ਮੀਟਿੰਗ ਹੋਈ ਹੈ ਜੀ?
ਨਹੀਂ, ਮੀਟਿੰਗ ਬਿਜਲੀ ਬੋਰਡ ਦੀ ਮੈਨੇਜਮੈਂਟ ਪਹਿਲਾਂ ਕਹਿੰਦਾ ਵੀ ਅਸੀਂ ਛੱਬੀ ਦਿਨ ਹੋ ਗਏ ਪਹਿਲਾਂ ਨੋਟਿਸ ਦੇ ਗਏ ਆ, ਮੀਟਿੰਗ ਬਿਜਲੀ ਬੋਰਡ ਦੀ ਮੈਨੇਜਮੈਂਟ ਨਹੀਂ ਦਿੱਤੀ ਗਈ, ਔਰ ਜੇ ਮੈਨੇਜਮੈਂਟ ਨਹੀਂ ਦਿੱਤੀ ਤਾਂ ਅਸੀਂ ਮੀਟਿੰਗ ਬਕਾਇਦਾ ਧਰਨਾ ਸੀ ਲਾਉਣਾ।
ਕਨਵੈਨਸ਼ਨਾਂ ਕੀਤੀਆਂ ਹੋਣ ਸੜਕ ਨੂੰ ਪੱਧਰਾਂ ਤੇ, ਅੱਜ ਉਸ ਲੜੀ ਦੇ ਤਹਿਤ ਅਸੀਂ ਇਸ ਹੈੱਡ ਆਫਿਸ ਅੱਗੇ ਧਰਨਾ ਦੇ ਰਹੇ ਹਾਂ।
ਔਰ ਅਗਲਾ ਵੀ ਸਾਡਾ ਜਿਹੜਾ ਪ੍ਰੋਗਰਾਮ ਹੈ ਕਿ ਜਿੱਥੇ ਜੀ ਪੰਜਾਬ ਸਰਕਾਰ ਦੇ ਖਿਲਾਫ ਲੜ ਰਹੇ ਹਾਂ, ਚੌਦਾਂ ਤਰੀਕ ਨੂੰ ਚੰਡੀਗੜ੍ਹ ਵਿਖੇ ਧਰਨਾ ਦੇਣ ਦੇਣ ਜਾ ਰਿਹਾ, ਬਹੁਤ ਵੱਡਾ ਧਰਨਾ, ਉਹਦੇ ਵਿੱਚ ਬਿਜਲੀ ਬੋਰਡ ਵੀ ਆਉਂਦਾ, ਪੰਜਾਬ ਸਰਕਾਰ ਵੀ ਆਉਂਦੀ ਹੈ।
ਪਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਡੀ ਸਟੇਟ ਕਮੇਟੀ ਨੂੰ ਔਰ ਜਿਹੜੇ ਮੇਰੇ ਅੱਗੇ ਸਾਥੀ ਯੋਧੇ ਬੈਠੇ ਹੋ,
ਉਹ ਸਾਡੀਆਂ ਮੰਗਾਂ ਨੇ ਬਕਾਇਦਾ ਜਿਹੜੀਆਂ ਬਿਜਲੀ ਬੋਰਡ ਦੀਆਂ ਮੰਗਾਂ ਵੱਖਰੀਆਂ ਨੇ, ਪੰਜਾਬ ਸਰਕਾਰ ਦੀਆਂ ਮੰਗਾਂ ਵੱਖਰੀਆਂ, ਔਰ ਦੋਨਾਂ ਮੰਗਾਂ ਵਾਸਤੇ ਲੜਨ ਵਾਸਤੇ ਅਸੀਂ ਲੜਦੇ ਰਹਾਂਗੇ।
ਸਾਥੀਓ, ਮੇਰਾ ਆਪਦਾ ਤਜਰਬਾ ਹੈ ਟ੍ਰੇਡ ਯੂਨੀਅਨ ਦਾ
ਸਾਡਾ ਇਹ ਏਰੀਆ ਦੇ ਬਕਾਇਆ ਬਕਾਇਆ ਸਾਢੇ ਪੰਜ ਸਾਲ ਏਰੀਆ ਦਾ ਬਜ਼ੁਰਗ ਹੋ ਗਏ, ਇਹਨਾਂ ਨੇ ਹੌਲੀ ਹੌਲੀ ਉਮਰ ਸਭ ਦੀ ਖਤਮ ਹੋ ਜਾਂਦੀ ਹੈ, ਕੋਈ ਅੱਸੀ ਸਾਲ ਦਾ, ਕੋਈ ਨੱਬੇ ਸਾਲ ਦਾ, ਕੋਈ ਪਚਾਨਵੇਂ ਸਾਲ ਦਾ, ਵੀ ਇਹ ਉਮਰ ਤੋਂ ਬਾਅਦ ਵੀ ਇਹ ਜਿਹੜਾ ਸਾਡੀ ਬਕਾਇਆ ਪਿਆ ਉਹ ਨਹੀਂ ਦੇਣਗੇ ਤਾਂ ਅਸੀਂ ਲੜਦੇ ਰਹਾਂਗੇ।
ਵੀ ਬਿਨਾਂ ਲੜੇ, ਬਿਨਾਂ ਮਰੇ, ਬਿਨਾਂ ਸੰਘਰਸ਼ ਕੀਤੇ ਕੁਝ ਨਹੀਂ ਮਿਲਿਆ ਅੱਜ ਤੱਕ। ਇਸ ਲਈ ਸਾਨੂੰ ਆਪਣੀ ਜਥੇਬੰਦੀ ਤੇ ਟੇਕ ਰੱਖ ਕੇ ਸਾਨੂੰ ਆਉਣ ਵਾਲੇ ਸੰਘਰਸ਼ ਕਰਨੇ ਚਾਹੀਦੇ ਨੇ।
ਤੇ ਅੱਜ ਧਰਨਾ ਤੁਹਾਡਾ ਕਦ ਤੱਕ ਜਾਰੀ ਰਹੇਗਾ ਜੀ?
ਹਾਂਜੀ,
ਮੇਰੇ
ਅੱਜ ਦਾ ਧਰਨਾ ਤੁਹਾਡਾ ਕਦ ਤੱਕ ਜਾਰੀ?
ਅਗਲਾ ਧਰਨਾ ਤਿੰਨ ਵਜੇ ਤੱਕ, ਤਿੰਨ ਵਜੇ ਤੋਂ ਬਾਅਦ ਆ ਵੀ ਧਰਨਾ ਦੇਖੇ, ਉਸ ਤੋਂ ਬਾਅਦ ਜੇ ਕੋਈ ਮੈਨੇਜਮੈਂਟ ਫੇਰ ਹੀ ਗੱਲ ਕੀਤੀ, ਅਗਲੀ ਮੀਟਿੰਗ ਬੁਲਾ ਕੇ ਅਗਲਾ ਪ੍ਰੋਗਰਾਮ ਫਿਰ ਰੱਖਾਂਗੇ।
ਸਾਹਮਣੇ ਇੱਕ ਗੱਲ ਯਾਦ ਆ ਗਈ, ਸਾਡੇ ਇੱਥੇ ਬੋਰਡ ਦਾ ਮੈਂਬਰ ਗਿਆ।